ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ, ਵਿੱਚ ਪਾਵਾਂਗੇ ਮੋਟੀ ਕੱਟੀ ਹੋਈ ਸ਼ਿਮਲਾ ਮਿਰਚ। ਦੋ ਢਾਈ ਮਿੰਟਾਂ ਲਈ ਇਹਨੂੰ ਇਸੇ ਤਰੀਕੇ ਨਾਲ ਹਿਲਾ ਕੇ ਪਕਾਵਾਂਗੇ, ਕਿਉਂਕਿ ਇਹ ਸਾਰੀ ਇੱਕੋ ਜਿਹੀ ਪੱਕੇ। ਅੱਸੀ ਪਰਸੈਂਟ ਤੱਕ ਇਹਨੂੰ ਪਕਾ ਲਿਆ, ਉਸ ਤੋਂ ਬਾਅਦ ਆਪਾਂ ਬਾਹਰ ਕੱਢ ਲਿਆ। ਉਸੇ ਤੇਲ ਵਿੱਚ ਭੁੰਨਿਆ ਜੀਰਾ, ਵੱਡੀ ਇਲਾਇਚੀ, ਦੋ ਤੇਜ ਪੱਤੇ, ਥੋੜੀ ਜਿਹੀ ਪਾਈ ਹੈ ਅਦਰਕ, ਵਧੀਆ ਲੱਗੇ ਤਾਂ ਲਸਣ ਵੀ ਪਾ ਲਿਓ। ਫਿਰ ਆਪਾਂ ਪਾਏ ਦੋ ਬਰੀਕ ਕੱਟੇ ਹੋਏ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ, ਫਿਰ ਪਾਵਾਂਗੇ ਥੋੜੀ ਜਿਹੀ ਹਿੰਗ, ਇਹਦੇ ਨਾਲ ਸਬਜ਼ੀ ਦਾ ਫਲੇਵਰ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਵਿੱਚ ਪਾਤੇ ਆਲੂ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਪਾਵਾਂਗੇ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਥੋੜੀ ਜਿਹੀ ਪਾ ਦਿਓ ਰੰਗ ਵਾਲੀ ਦੇਗੀ ਮਿਰਚ, ਕਲਰ ਬੜਾ ਹੀ ਵਧੀਆ ਆਊਗਾ। ਸਾਰੀਆਂ ਚੀਜ਼ਾਂ ਨੂੰ ਬਿਨਾਂ ਪਾਣੀ ਤੋਂ ਮਿਕਸ ਕਰਿਓ, ਪਾਣੀ ਦੀ ਵਰਤੋਂ ਸਬਜ਼ੀ ਵਿੱਚ ਬਿਲਕੁਲ ਨਹੀਂ ਕਰਨੀ। ਜਦੋਂ ਹੀ ਮਸਾਲੇ ਆਲੂਆਂ ਵਿੱਚ ਮਿਕਸ ਹੋ ਗਏ, ਫਿਰ ਪਾ ਦਿਓ ਦੋ ਵੱਡੇ ਕੱਟੇ ਹੋਏ ਟਮਾਟਰ। ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਕੇ ਇੱਕ ਦੋ ਮਿੰਟਾਂ ਲਈ ਪਕਾ ਲਿਓ। ਜਦੋਂ ਟਮਾਟਰ ਹਲਕਾ ਜਿਹਾ ਆਪਣਾ ਪਾਣੀ ਛੱਡ ਗਏ, ਕੁੱਕਰ ਨੂੰ ਕਰਿਓ ਬੰਦ, ਦੋ ਵਿਸਲਾਂ ਲਗਾ ਦਿਓ। ਜਦੋਂ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਤਾਂ ਵਿੱਚ ਇਹਦੇ ਮਿਕਸ ਕਰ ਦਿਓ ਸ਼ਿਮਲਾ ਮਿਰਚ। ਥੋੜਾ ਜਿਹਾ ਪਾਣੀ ਸਬਜ਼ੀ ਵਿੱਚ ਜ਼ਰੂਰ ਹੋਊਗਾ। ਗੈਸ ਦੀ ਫਲੇਮ ਫੁੱਲ ਕਰਕੇ ਇੱਕ ਮਿੰਟ ਲਈ ਪਕਾਇਓ, ਪਾਣੀ ਖਤਮ ਹੋ ਜਾਊਗਾ। ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਕੁੱਕਰ ਵਿੱਚ ਮਿੰਟਾਂ ਵਿੱਚ ਬਣਦੀ ਹੈ। ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।